ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੰਡਾਲਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਉਹਨਾਂ ਦੀ ਵੀਡੀਓ ਬਣਾਉਣ ਲੱਗੇ, ਕੋਈ ਵਪਾਰ ਨਹੀਂ ਕਰੇ, ਘਰ ਦੇ ਪਸ਼ੂ ਹੈ ਜੀ। ਤੇ ਨਾਲ ਵੀਰ ਉਹਨਾਂ ਕੋਲ ਅੱਜ ਕੋਈ 8-10 ਦੇ ਲਾਗੇ ਵੱਛੀਆਂ ਵੀ ਹੋਣਗੀਆਂ, ਕੁਝ ਗੱਭਣਾਂ ਵੀ ਹੋਣਗੀਆਂ, ਠੀਕ ਹੈ ਜੀ, ਕੋਈ ਉਸ ਤਰ੍ਹਾਂ ਵੱਛੀਆਂ ਵੀ ਹੋਣਗੀਆਂ। ਤੇ ਨਾਲ ਇੱਕ ਵਹਿੜ ਹੈ ਜੀ ਸੂਈ ਸਵਾਈ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਦਾ ਪ੍ਰਾਈਸ ਕੀ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ।
ਚਲੋ, ਹੋਰ ਬਾਈ ਜੀ ਸੁਣਾਓ?
ਵਧੀਆ ਸੰਦੀਪ ਵੀਰ।
ਚਲੋ, ਵਪਾਰ ਤਾਂ ਆਪਾਂ ਕਰਦੇ ਨੇ, ਹਨਾ ਜੀ?
ਘਰ ਦੇ ਵੀਰ ਜੀ।
ਘਰ ਦੇ ਪਸ਼ੂ ਜੀ।
ਹਾਂਜੀ।
ਤੇ ਕਿੰਨੇ ਵੀਰ ਜੀ ਪਸ਼ੂ ਜੀ ਸਾਰੇ?
ਵੀਰੇ, ਆ ਗਾਂ ਵੱਛੀਆਂ ਆਪਣੇ ਕੋਲ 10-11।
10-11 ਵੱਛੀਆਂ।
ਹਾਂਜੀ।
ਹਾਂਜੀ।
ਤੇ ਇਹ ਗਾਂ ਸੂਈ ਆ ਤਾਜੀ, ਕੱਲ੍ਹ ਸ਼ਾਮੀਂ ਸੂਈ ਸੀ।
ਠੀਕ ਆ।
ਹਾਂਜੀ।
ਤੇ ਕੀ ਚੱਕਰ ਬਣ ਗਿਆ ਜੀ?
ਬਸ ਵੈਸੇ ਹੀ ਮਤਲਬ ਬੰਦੇ ਬੰਦਿਆਂ ਦਾ ਮੁਸ਼ਕਲ ਆ ਤੇ ਦੇ ਦੇਣੇ ਆਪਾਂ।
ਠੀਕ ਆ।
ਹਾਂਜੀ।
ਚਲੋ, ਦੱਸੋ ਜੀ ਫਿਰ ਇਹਦੇ ਬਾਰੇ।
ਇਹ ਸੰਦੀਪ ਵੀਰ ਪਹਿਲੇ ਸੂਏ ਦੀ ਉਹ ਵੱਛੀ ਆ, ਪਿਛਲੇ ਸੂਏ ਵਿੱਚ 18 ਕਿਲੋ ਦੁੱਧ ਸੀ ਥੱਲੇ।
18 ਕਿਲੋ ਹੈਗੇ ਸੀ। ਤੇ ਫਿਰ ਐ ਕੀ ਫਿਰ ਬੋਲਾ ਹੀ ਆ?
ਹਾਂਜੀ, ਬੋਲਾ ਹੀ ਆ ਤੇ ਉਹ ਜੀ ਪਹਿਲੇ ਸੂਏ ਦੀ।
ਅੱਛਾ, ਆਹ ਵੱਛੀ ਆ ਗਈ ਨਾ ਜੀ।
ਇਹ ਵੱਛੀ ਆ ਜੀ ਪ੍ਰੀਤ ਸਾਂਧ ਦੀ।
ਅੱਛਾ, ਪ੍ਰੀਤ ਸਾਂਧ ਦੀ।
ਹਾਂਜੀ। ਆਹ ਪਿਛਲੇ ਸੂਏ ਦੀ ਇਹਦੀ ਚਾਰ ਦੀ।
ਇਹ ਪਿਛਲੇ ਸੂਏ ਦੀ ਜੀ?
ਹਾਂਜੀ, ਇਹ ਚਾਰ ਸਾਂਧ ਦੀ ਹੈ।
ਇਹ ਕਿਹੜੇ ਦੀ ਆ?
ਚਾਰ ਸਾਂਧ ਦੀ।
ਚਾਰ ਸਾਂਧ ਦੀ।
USA ਦਾ ਚਾਰ।
ਇਹ ਵੀ ਵੇਚੋਗੇ ਹੁਣ?
ਹਾਂਜੀ।
ਸਾਰੀਆਂ ਵੇਚ ਦੇਣੀਆਂ?
ਸਾਰੇ, ਸਾਰੇ, ਹਾਂਜੀ।
ਆ ਜਾਓ ਫਿਰ ਇੱਧਰ।
ਹਾਂਜੀ।
ਹੁਣ ਇਸ ਟਾਈਮ ਦੁੱਧ ਕਿੰਨਾ ਜੀ?
ਇਸ ਟਾਈਮ ਦੇ ਵਿੱਚ ਜੇ ਬੋਲਾ ਹੀ ਆ, ਮੰਨ ਲਓ 4-5 ਕਿਲੋ ਇੱਕ ਟਾਈਮ ਦਾ।
ਮਨ 10 ਕਿਲੋ ਹੈਗਾ, 8-9 ਕਿਲੋ ਹੈਗਾ। ਖੋਲੋ ਵੀ ਬਾਈ ਜੀ। ਤੇ ਚਵਾ ਚੂ ਬਿਲਕੁਲ ਵਧੀਆ।
ਚਵਾ ਵਾ ਵੀਰ ਜੀ, ਉਹਦਾ ਫੁੱਲ ਗਾਰੰਟੀ ਹੈ ਜੀ।
ਲੋ ਜੀ, ਵੇਖੋ ਕਰਾਂ ਦੀ ਸੋਹਣੀ ਵੈੜ ਆ। ਤੇ ਚਲੋ ਐਤਕੀਂ ਮੰਨ ਕੇ ਚਲੋ ਇੰਨੇ ਕੁ ਦੁੱਧ ਆਊਗਾ, ਹੁਣ ਰੱਖੀ। ਇੰਨੇ ਕੁ ਦੁੱਧ ਹੋਊਗਾ ਨਾ, 18-19 ਕਿਲੋ ਮੰਨ ਕੇ ਚੱਲੀਏ ਐਤਕੀਂ ਵੀ। ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ। ਬਾਕੀ ਮੈਂ ਜਾਇਜ਼ ਹੀ ਰੱਖੋ ਜੀ ਫਿਰ।
ਹਾਂਜੀ ਵੀਰ ਜੀ।
ਬੋਲੋ।
55,000 ਰੁਪਇਆ ਵੀਰ ਜੀ।
ਹੋ ਜਾਊਗਾ ਮਾਣ ਤਾਣ?
ਹਾਂਜੀ, ਮਾਣ।
ਚਲੋ, ਇੱਧਰ ਆ ਜਾਓ ਵੈੜਾਂ। ਹੁਣ ਕੱਲੀ ਕੱਲੀ ਦੇ ਵਿੱਚ ਔਖੇ, ਮੈਂ ਸਾਰੇ ਤਕਰੀਬਨ ਸਾਰੀਆਂ ਵੈੜਾਂ ਸੇਲ ਆ। ਇਹ ਕਿੰਨੀਆਂ ਵੈੜਾਂ ਹੋਣਗੀਆਂ ਸਾਰੀਆਂ ਜੀ?
ਵੀਰ ਜੀ, ਸਾਰੀਆਂ ਹੋਣਗੀਆਂ 10-11 ਹੋਣਗੀਆਂ।
10-11 ਵੈੜਾਂ ਜੀ। ਹਾਂਜੀ।
ਉਹ ਪਰਲੀ ਜਿਹੜੀ ਇੱਕ ਨੰਬਰ ਤੇ, ਉਹ ਗੱਭਣ ਹੈ 3.5 ਮਹੀਨੇ ਦੀ।
ਹਾਂਜੀ, ਨਹੀਂ।
ਉਹ ਜਿਹੜੀ ਪਰਲੀ।
ਅੱਛਾ, ਉਹ ਗੱਭਣ ਆ।
ਉਹ ਗੱਭਣ ਆ।
ਠੀਕ ਆ।
ਹਾਂਜੀ, ਇੱਕ ਆ 2 ਨੰਬਰ ਵਾਲੀ ਗੱਭਣ ਆ।
ਠੀਕ ਆ।
ਤੇ ਤਿੰਨ ਵਾਲੀ।
ਅੱਛਾ।
ਹਾਂਜੀ, ਬਾਕੀ ਉਧਰੋਂ ਮਤਲਬ ਜੇ ਕਿਸੇ ਨੇ ਪੁੱਛਣਾ ਤੇ ਉਹ ਲੈਣ ਸੇ।
ਮਤਲਬ ਲੈਣ ਸਭ ਮਿਲ ਜਾਣਗੀਆਂ ਸਾਰੀਆਂ ਆਪਾਂ ਨੂੰ।
ਮਿਲ ਜਿਹੜੀਆਂ।
ਲੋ ਜੀ, ਲੈ ਜਾ ਕੇ ਟਾਈਮ ਸਿਰ ਚੱਕ ਲੈ ਫੱਟੇ ਕਰਾਂ ਦੀ। ਤੇ ਨਾਲੇ ਹੈ ਵੀ ਚੰਗੇ ਚੰਗੇ ਮਾਲੇ ਘਰ ਦੀਆਂ, ਸਾਰੇ ਵੀਰ ਹੋਣਾਂ ਦੀਆਂ। ਤੇ ਆ ਜਰਸੀ ਵੈੜ ਬਹੁਤ ਸੋਹਣੀ ਆ। ਚਲੋ, ਤਕਰੀਬਨ ਇਹ ਨਹੀਂ ਕੀਮਤ ਅੰਦਾਜ਼ਾ ਕੁ?
ਫੋਨ ਤੇ ਵੀਰ ਜੀ।
ਫੋਨ ਤੇ ਕਰ ਲਓ। ਚਲੋ, ਬੋਲੋ ਫਿਰ ਨੰਬਰ।
99153।
ਹਾਂਜੀ।
12113।
ਇੱਕ ਵਾਰੀ ਫਿਰ ਬੋਲੋ।
99153 12113।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।